ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦੇ ਆਪਣੇ ਚੈਨਲ ਪੰਜਾਬੀ ਫੈਮਿਲੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਲਓ ਜੀ, ਇੱਕ ਦਫਾ ਫਿਰ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਵੀਡੀਓ Narinder Sarai। ਕੀ ਹੈ? Bhoope Di Bibi, Bhoope Di Bibi, Bhoope Di Bibi video ਦਾ ਟਾਈਟਲ ਆ।
ਹਾਂ,
ਆਜੋ ਪਹਿਲੇ Bhoope Di Bibi ਕੀ ਮੈਨੂੰ ਪਤਾ ਨਹੀਂ।
ਵੇਖ ਕੇ
ਚਲੋ ਵੇਖ ਕੇ ਹੀ ਦੱਸਾਂਗੇ ਭਾਈ ਜਾਨ ਫਿਰ ਅਸੀਂ ਵੀ। ਨਹੀਂ ਪਤਾ ਤੇ।
ਉਹ ਖੈਰ ਬਈ। ਅੱਛਾ, ਵਾਹਦ ਬੰਦਾ ਵਾ ਜਿਹੜਾ ਹਰ ਮੈਂ ਦੇਖਿਆ ਵਾ ਆ ਰਿਹਾ ਵਾ ਵੀਡੀਓ।
ਪ੍ਰੇਮਿਆ, ਉਹ ਛੇਤੀ ਕਰੀ, ਮੇਰਾ ਟਰੈਕਟਰ ਖੁੱਭ ਗਿਆ। ਸੰਗਲ ਫੜ ਯਾਰ, ਫੜ ਸੰਗਲ।
ਉਹ ਕਿਹੜੇ ਸੰਗਲ ਆ? ਮੈਂ ਪਨੀਰੀ ਬੀਜਣ ਚੱਲਿਆ, ਮੈਂ ਅੱਗੇ ਲੇਟ ਹੋਣ ਡਿਆ।
ਟਰੈਕਟਰ ਚੈੱਕ ਕਰ।
ਉਹ ਯਾਰ, ਦਸਾਂ ਮਿੰਟਾਂ ਨਾਲ ਕਿੰਨਾ ਕੁ ਲੇਟ ਹੋ ਚੱਲਿਆ ਤੂੰ?
ਓਏ ਦਸ ਮਿੰਟ? ਓਏ ਲੋਕਾਂ ਦੀਆਂ ਪਨੀਰੀਆਂ ਤੇ ਲਾਉਣ ਵਾਲੀਆਂ ਹੋ ਚੱਲੀਆਂ, ਹੁਣ ਤੇ ਪਨੀਰੀ ਮਿੰਟ ਮਿੰਟ ਨਾਲ ਲੇਟ ਹੋਣ ਡਈ ਆ।
ਹੂੰ
ਓਏ ਨਾਲੇ ਅਸੀਂ ਪਨੀਰੀ ਬੀਜ ਕੇ ਯੂਪੀ ਵਿਆਹ ਜਾਣਾ।
ਯੂਪੀ।
ਇੰਨੀ ਗਰਮੀ 'ਚ ਯੂਪੀ ਵਿਆਹ ਜਾਣਾ?
ਯੂਪੀ
ਮੈਨੂੰ ਤਾਂ ਲੱਗਦਾ ਇਹਦੀ ਨੀਤ ਹੀ ਮਾੜੀ ਆ।
ਕਹਿੰਦਾ ਨੀਟ ਹੀ ਮਰ ਗਿਆ।
ਇਹਦਾ ਲਹਿਦਾ ਗੇਅਰ ਹੁੰਦਾ ਨਾ ਟਰੈਕਟਰ 'ਚ।
ਕਾਹਦਾ ਲੀ ਟਰੈਲਕ ਟਰੈਲਕ ਸਿਸਟਮ।
ਸੋਚੂਗਾ ਇਹਦੇ ਬਾਰੇ ਚ।
ਅੱਛਾ, ਇਹਦੀ ਤੇ ਭਾਈ ਇਮਰਾਨ ਦੀ ਇੱਕੋ ਹੀ ਸੋਚ ਆ ਜਿਹੜਾ ਧੋਤੀ ਵਾਲਾ ਸੀ।
ਪ੍ਰੇਮ ਰਾਜ ਹੈ, ਸਰਾਜ।
ਉਹ ਕਿੱਧਰ ਤੁਰ ਪਿਆ ਪ੍ਰੇਮਿਆ?
ਓਏ ਤੁਰਨਾ ਕਿਧਰ ਆ, ਪਨੀਰੀ ਬੀਜਣ ਲੱਗਾ ਈ।
ਓਏ ਭਲਵਾਨ ਹੀ ਆ।
ਉਹ ਖਿੱਚਦੇ ਕੰਮ ਨੂੰ ਫਿਰ।
ਉਹ ਖਿੱਚ ਦਿੰਨੇ ਆ, ਤੂੰ ਦੱਸ ਕੁੱਦੂ ਕਿੱਦਾਂ ਆਉਣੇ ਹੋਏ ਆ?
ਅੱਛਾ ਯਾਰ, ਮੈਨੂੰ ਇੱਕ ਗੱਲ ਦੱਸ, ਸਭ ਤੋਂ ਪਹਿਲਾਂ ਪਨੀਰੀ ਕਿਹਨੂੰ ਕਹਿੰਦੇ ਨੇ?
ਪਨੀਰੀ ਜਿਹੜੀ ਉਹ ਅਹ, ਚਾਵਲ ਬੀਜਦੇ ਆਪਾਂ,
ਯਾਰ ਯਾਰ
ਹਾਂ, ਝੋਨਾ, ਮੁੰਜੀ।
ਝੋਨਾ ਮੁੰਜੀ ਲਾਉਂਦੇ ਆ, ਉਹ ਪਨੀਰੀ ਬੀਜਦੇ, ਫਿਰ ਉਹਨੂੰ ਪੁੱਟਦੇ ਨੇ ਦੁਬਾਰਾ, ਫਿਰ ਦੁਬਾਰਾ ਲਾਉਂਦੇ ਨੇ।
ਯਾਰ ਇਹ- ਇੱਕ ਇਹ ਵੀ ਹੈ,
ਪਹਿਲੇ ਪਨੀਰੀ ਬੀਜੀ ਜਾਂਦੀ ਹੈ,
ਹੂੰ
ਲੇਕਿਨ ਨਾ ਪਨੀਰੀ, ਮੇਰੀ ਸੁਣ ਲਓ,
ਕਈ ਜਗ੍ਹਾ ਤੇ ਨਹੀਂ ਬੀਜਦੇ ਹਰ।
ਬੀਜਦੇ ਨੇ ਭਾਈ ਜਾਨ ਥਾਂ ਹਰ ਜਗ੍ਹਾ।
ਮੇਰੀ ਸੁਣ ਲਓ, ਹਰ ਤਕਰੀਬਨ ਹਰ ਸ਼ੈ ਦੀ ਪਨੀਰੀ ਹੁੰਦੀ ਆ।
ਅੱਛਾ ਅੱਛਾ, ਹਰ ਚੀਜ਼ ਦੀ ਹੁੰਦੀ ਹੈ, ਸਪੈਸ਼ਲੀ ਨਹੀਂ ਕਿ ਚਾਵਲਾਂ ਦੀ ਕੀਤੀ ਜਾਵੇ, ਲੇਕਿਨ ਫਿਰ ਵੀ
ਥੋਮ ਦੀ ਪਨੀਰੀ ਹੁੰਦੀ ਆ, ਪਿਆਜ਼, ਹਾਂ, ਪਨੀਰੀ ਹੁੰਦੀ ਆ। ਨਹੀਂ, ਹਾਂ, ਸਪੈਸ਼ਲੀ ਨਹੀਂ ਹੈਗੀ।
ਮੋਸਟਲੀ ਜਿਹੜੀ ਫੇਮਸ ਹੈ ਨਾ,
ਇਹ ਜਿਹੜਾ ਚਾਵਲਾਂ ਦੀ ਹੈ,
ਹਾਂ ਹਾਂ
ਫੇਮਸ ਜਿਹੜੀ ਹੈ, ਇਹ ਚਾਵਲਾਂ ਦੀ
ਇਹ ਚਾਵਲਾਂ ਦੀ, ਕਿਉਂਕਿ ਉਹ ਵੱਡੀ ਕਾਸ਼ਤ ਹੁੰਦੀ ਹੈ ਨਾ।
ਹਾਂ ਹਾਂ।
ਬਹੁਤ ਜ਼ਿਆਦਾ ਕਾਸ਼ਤ ਹੁੰਦੀ ਨੇ, ਇਸ ਲਈ ਉਹਨੂੰ ਪਨੀਰੀ ਦਾ ਨਾਮ ਦਿੱਤਾ ਜਾਂਦਾ ਹੈ।
ਹਾਂ,
ਹੂੰ।
ਉਹ ਜਿਹੜਾ ਥੋਮ ਥੂਮ ਆ ਉਹ ਤੇ ਛੋਟੀ, ਉਹ ਆਪਾਂ ਵੀਡੀਓ ਵਿੱਚ ਕਰਨੀ।
ਮੈਂ ਇੱਕ ਵੈਸੇ ਤੁਹਾਨੂੰ ਦੱਸਿਆ ਕਿ ਹਾਂ, ਉਹ ਵੀ ਉਹਨੂੰ ਵੀ ਪਨੀਰੀ ਕਹਿੰਦੇ ਆ।
ਹਾਂ, ਮੈਂ ਤੁਹਾਡੀ ਗੱਲ ਸਮਝ ਗਿਆ, ਯਾਨੀ ਕਿ ਉਹਦੇ 'ਚ ਵੀ ਪਨੀਰੀ ਹੁੰਦੀ ਹੈ।
ਥੋਮ ਜਿਹੜਾ ਲੱਗਦਾ ਹੈ ਨਾ, ਥੋਮ ਜਿਹੜਾ ਲੱਗਦਾ ਹੈ,
ਹਾਂ,
ਹਾਂ
ਉਹਦੇ ਉਹਦੇ ਉਹ ਜਿਹੜੇ ਨੇ ਬੀ ਲੱਗਦੇ ਨੇ, ਉਹਦੀ ਪਨੀਰੀ ਨਹੀਂ ਹੁੰਦੀ।
ਹਾਂ,
ਉਹ ਪਨੀਰੀ ਹੁੰਦੀ ਆ ਯਾਰ।
ਹਾਂਜੀ, ਨਹੀਂ ਹੁੰਦੀ।
ਚਲੋ ਇਹ ਆਪਣੇ ਵਿਊਅਰਸ ਆਪਾਂ ਨੂੰ ਦੱਸਣਗੇ। ਦੋ ਬੰਦਿਆਂ ਦਾ ਮੁਕਾਬਲਾ ਵਾ ਜੀ।
ਹਾਂ, ਇਹ ਇਹ ਹਾਂ, ਇਹ ਰੰਧਾਵਾ ਸਾਹਿਬ ਇਲਾਕੇ ਜ਼ਿਮੀਂਦਾਰ ਨੇ।
ਇਹ ਕਹਿ ਰਹੇ ਥੋਮ ਵਗੈਰਾ ਦੀ ਵੀ ਪਨੀਰੀ ਲੱਗਦੀ ਹੈ
ਇਹ ਇਹ ਰੰਧਾਵਾ ਸਾਹਿਬ ਨੇ ਜ਼ਿਮੀਂਦਾਰ ਨੇ, ਇਹਨਾਂ ਨੂੰ ਇਹ ਨਹੀਂ ਪਤਾ ਥੋਮ ਦੀ ਪਨੀਰੀ ਨਹੀਂ ਹੁੰਦੀ। ਥੋਮ ਦਾ ਬੀ ਲੱਗਦਾ ਵਾ।
ਔਰ ਰੰਧਾਵਾ ਸਾਹਿਬ ਕੌਨਫੀਡੈਂਸ ਦੇ ਨਾਲ ਕਹਿ ਰਹੇ ਨੇ ਜੀ ਕਿ ਪਨੀਰੀ ਲੱਗਦੀ ਹੈ,
ਹਾਂ,
ਹਾਂਜੀ,
ਔਰ ਭਾਈਜਾਨ ਇਨਕਾਰ ਕਰ ਰਹੇ ਨੇ ਕਿ ਨਹੀਂ ਲੱਗਦੀ। ਦੋ
ਨਹੀਂ ਲੱਗ।
ਚਲੋ ਜੀ।
ਕਿਸਾਨ ਆਪਸ ਚ ਲੜ ਪਏ ਨੇ, ਜਵਾਬ ਫੈਸਲਾ ਤੁਸੀਂ ਦੇਣਾ ਜੀ।
ਉਹ ਮੈਂ ਤਾਂ ਤੁਰਦਾ ਫਿਰਦੇ ਆ ਗਿਆ ਐ।
ਤੁਰਦਾ ਫਿਰਦਾ ਤੇ ਨਹੀਂ, ਕੁੱਦੂ ਆਇਆ ਤੇ ਤੂੰ ਕਿਸੇ ਕੰਮ ਹੀ ਆ।
ਹਾਂ,
ਓਏ ਦੱਸ ਕੀ ਕੰਮ ਸੀ?
ਉਹ ਮੈਂ ਵੀ ਨਾ ਪਨੀਰੀ ਬੀਜਣੀ ਹੂੰ ਤੇ ਮੈਂ ਤੇਰਾ ਟਰੈਕਟਰ ਖੜਦੇ ਆ। ਚੱਲ ਕੋਈ ਨੀ, ਤੂੰ ਪਹਿਲਾਂ ਬੀਜ ਲਾ ਤੇ ਮੈਂ ਬਾਅਦ ਚ ਬੀਜ ਲੂੰਗਾ।
ਲੈ ਉਹ ਕਮਲਿਆ, ਕਿਹੜੀ ਗੱਲ ਕਰਤੀ ਹੂੰ? ਆ ਲੈ ਟਰੈਕਟਰ ਲੈ ਜਾ। ਓਏ ਤੂੰ ਬੀਜ, ਮੈਂ ਕਿਹੜਾ ਲੇਟ ਹੋ ਚੱਲਿਆ, ਮੈਂ ਦਿਹਾੜੀ ਖਲੋ ਕੇ ਬੀਜ ਲੂੰਗਾ।
ਹੂੰ ਉਹਨੂੰ ਕਹਿੰਦਾ ਇੱਕ ਇੱਕ ਮਿੰਟ ਲੇਟ ਹੋਣ ਡਈ ਆ।
ਉਹ ਚੱਲ ਫਿਰ ਤੇਲ ਮਿਲਣਾ ਇਹਦਾ।
ਲੈ ਕਿਹੋ ਜੀ ਗੱਲ ਕਰਤੀ ਹੂੰ? ਓ ਤੇਲ ਮਿਲਣ ਦੀ ਨਹੀਂ ਲੋੜ, ਤੇਲ ਵਿੱਚ ਵਾਧੂ ਆ, ਤੂੰ ਵੀ ਨਾ ਤੇਲ ਮਿਣੀ। ਆ ਫੜ ਟਰੈਕਟਰ ਤੇ ਜਾ ਕੇ ਪਨੀਰੀ ਬੀਜ।
ਉਹ ਤੂੰ ਕਿਤੇ ਲੇਟ ਨਾ ਹੋ ਜੀ।
ਉਹ ਨਹੀਂ ਨਹੀਂ, ਮੈਂ ਨਹੀਂ ਹੁੰਦਾ ਲੇਟ, ਤੂੰ ਬੀਜ ਲਾ ਪਨੀਰੀ।
ਚੱਲ ਠੀਕ ਆ ਫਿਰ।
ਉਹ ਕੁੱਦੂ ਵੇਖੀ ਵੇਖੀ, ਉਹ ਕਮਲਿਆ ਟਰੈਕਟਰ ਜਿੱਡਾ ਤੇ ਤੂੰ ਆਪ ਆ, ਸਟੀਅਰਿੰਗ ਖਿੱਚਣਾ ਈ। ਆ ਉੱਤੋਂ ਦੀ ਆ ਘੁੰਮ ਕੇ ਤੇ ਐਂ ਦੀ ਚੜੀ ਜਾਂਦਾ ਏ।
ਟਰੈਕਟਰ ਜਿੱਦਾਂ ਦੀ ਆਪ।
ਉਹ ਸਾਈਕਲ ਖਲੋਤਾ ਮੇਰਾ।
ਉਹ ਕੋਈ ਨਹੀਂ ਕੋਈ ਨਹੀਂ।
ਟਰੈਕਟਰ ਵੀ ਚੰਗਾ ਹੈ,
ਹੂੰ।
ਜੱਟ
ਅੱਠ ਸੌ ਪਚਵੰਜਾ।
ਉਹ ਭਾਈ ਇਮਰਾਨ ਨੂੰ ਕੀ ਹੋਇਆ?
ਇਹਦੇ ਵਾਰੀ ਤੇ ਨਹੀਂ ਤੂੰ ਲੇਟ ਹੁੰਦਾ। ਮਾੜੀ ਕਰ ਗਿਆ ਪ੍ਰੇਮਿਆ,
ਹੂੰ
ਯਾਰ, ਜਿਹੜਾ ਫਿਰ ਸਾਨੂੰ ਉਂਗਲ ਕਰੇਗਾ ਉਹਨੂੰ ਤੇ ਉਂਗਲ ਫਿਰ ਬਣਦੀ ਆ।
ਭੁਗਤਣੀ ਪਊਗੀ।
ਅੱਛਾ, ਉਹਨੇ ਉਹਨੂੰ ਦਿੱਤਾ ਨਹੀਂ
ਹੂੰ
ਹਾਂ,
ਹੈਨਾ,
ਜੁਗਾੜ ਲਾਊਗਾ ਉਹਦਾ ਵੀ।
ਇਹ ਉਹਨੇ ਟਰੈਕਟਰ ਟਰੈਕਟਰ ਦਾ
ਬੜੇ ਚਰਚੇ ਸੁਣੇ ਆ ਪਿੰਡ 'ਚ, ਬਹੁਤ ਕਰਦੇ ਆ ਪਿਆਰ ਘੁੱਦੂ ਤੇ ਪ੍ਰੇਮਾ, ਪਰ ਹੁਣ ਪਿੰਡ ਵਾਲੇ ਵੀ ਖੜ ਖੜ ਕੇ ਵੇਖਣਗੇ ਜਦੋਂ ਚੰਗਿਆੜਾ ਪਾਊਗਾ। ਗੇਮਾ ਉਹ ਗੇਮਾ ਗੇਮਾ। ਲਿਆ ਬੱਚਾ ਦਕਸ਼ਣਾ, ਗਰਮੀ ਨਾ ਆਈ ਜਾਂਦਾ, ਪਸੀਨਾ ਹੈ, ਬਾਬਿਆਂ ਨੇ ਕੋਈ ਚਾਹ ਪਾਣੀ ਪੀਣਾ ਹੈ।
ਹੂੰ
ਉਹ ਬਾਬਾ ਭਾਲਦਾ ਚਾਹ, ਮੈਂ ਤੇ ਜੇ ਆਪ ਨਹੀਂ ਸਵੇਰ ਦੀ ਚਾਹ ਪੀਤੀ।
ਉਹ ਸਰਦਾਰਾ ਕੀ ਕਹਿਣ ਡਿਆ ਏ?
ਓਏ ਕਾਹਦਾ ਸਰਦਾਰ ਆ, ਵੀਹ ਰੁਪਏ ਹੀ ਮੇਰੇ ਕੋਲ, ਡੇਅਰੀ ਤੋਂ ਦੁੱਧ ਲਿਆ ਕੇ ਤੇ ਫਿਰ ਘਰੇ ਜਾ ਕੇ ਚਾਹ ਬਣਾ ਕੇ ਪੀਣੀ।
ਇਹ ਵੀਹ ਰੁਪਏ ਸਾਨੂੰ ਫੜਾ ਦੇ, ਅੱਜ ਤੈਨੂੰ ਕੋਈ ਐਸੀ ਖਬਰ ਮਿਲਣੀ ਹੈ ਜਿਹੜੀ ਤੂੰ ਪਹਿਲਾਂ ਕਦੇ ਨਹੀਂ ਸੁਣੀ ਹੋਏਗੀ।
ਇਹ ਉਹੀ ਬੰਦਾ ਨਹੀਂ
ਉਸ ਖਬਰ ਨੂੰ ਸੁਣਨ ਤੋਂ ਬਾਅਦ ਤੇਰੇ ਵਾਰੇ ਨਿਆਰੇ ਹੋ ਜਾਣੇ ਨੇ, ਕੁੱਲੀਆਂ
ਹੂੰ ਟਰੈਕਟਰ ਚੇਂਜ ਕਰ ਗਿਆ।
ਕਿਆ ਬਾਤ।
ਤੇ ਚੁਬਾਰੇ ਹੋ ਜਾਣੇ ਨੇ। ਹੁਣ ਵੀਹ ਰੁਪਈਆ ਨੂੰ ਛੱਡ, ਕਰੋੜਾਂ ਦਾ ਸੋਚ, ਕਰੋੜਾਂ ਦਾ ਸੋਚ ਬਾਬਾ, ਕਰੋੜਾਂ ਦਾ ਸੋਚ।
ਉਹ ਉਹ ਵੀ ਲੈ ਕੇ ਨਿਕਲ। ਤੈਨੂੰ ਆ ਕੇ ਭਾਈ ਇਮਰਾਨ ਵਾਲਾ ਹਿਸਾਬ ਇਹਦਾ।
ਉਹ ਮੁੰਡਿਆ ਤੂੰ ਅੱਜ ਸਕੂਲ ਨਹੀਂ ਗਿਆ? ਉਹ ਮਾਸਟਰ ਤੇਰਾ ਦੂਜੇ ਦਿਨ ਫੋਨ ਲਾ ਦਿੰਦਾ ਕਿ ਫੀਸ ਤਾਰੋ।
ਉਹ ਪਾਪਾ ਅੱਜ ਸੰਡੇ ਆ।
ਉਹ ਇਹ ਕੀ ਬਲਾ ਹੈ?
ਉਹ ਪਾਪਾ ਬੁਲਾਣੀ ਐਤਵਾਰ।
ਉਹ ਕੁਦੂਆ ਘਰੇ ਹੀ ਆ।
ਉਹ ਤੂੰ ਅੰਨਾ ਹੈ, ਐਡਾ ਵੱਡਾ ਬੰਦਾ ਬੈਠਾ ਤੈਨੂੰ ਦੱਸਣ ਦਿਆ। ਆ ਜਾ।
ਉਹ ਗੁੱਸਾ ਕਰੀ ਜਾਂਦਾ। ਮੁਬਾਰਕਾਂ ਭਰਾਵਾ, ਮੁਬਾਰਕਾਂ।
ਉਹ ਕਾਹਦੀਆਂ ਮੁਬਾਰਕਾਂ? ਆ ਪੁੱਤ ਤੂੰ ਇੱਧਰ ਬਹਿ, ਚਾਰ ਚਾਰ ਦਿਨ ਬਹਿੰਦੇ।
ਤੂੰ ਕਿੱਡਾ ਮਾਸੂਮ ਭੋਲਾ ਬਣਦਾ, ਜਿੱਦਾਂ ਤੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ।
ਉਹ ਕਿਹੜੀ ਗੱਲ ਦਾ?
ਉਹ ਵੱਟ ਤੇ ਕੀ ਭਲਾ?
ਕਿਹੜੀ ਵਾਰ ਤੇ?
ਤੁਹਾਡੇ ਵਾਲੀ ਵੱਟ ਤੇ।
ਸਾਡੀ ਵਾਰ ਤੇ ਕੀ ਹੈ?
ਗੁਰੂਆ ਤੈਨੂੰ ਸੱਚੀ ਨਹੀਂ ਪਤਾ ਸੁਰਗਾਂ ਦੇ ਫਲ ਦਾ? ਉਹ ਭਰਾਵਾ, ਸੁਰਗਾਂ ਦਾ ਫਲ ਤੇ ਉਹ ਸੰਜੀਵਨੀ ਬੂਟੀ ਆ ਨਾ, ਜਿਹਦੀ ਤੂੰ ਦੋ ਦਿਨ ਕੁੱਟ ਕੇ ਚਟਣੀ ਖਾ ਲੇ ਨਾ, ਤੇਰਾ ਢਿੱਡ ਤੇ ਐ ਫਲੈਟ ਹੋਣਾ ਜਿਵੇਂ ਵਾਹਣ 'ਚ ਲੇਜ਼ਰ ਕਰਾ ਨਹੀਂ ਮਾਰਿਆ ਹੁੰਦਾ।
ਸੱਚੀ?
ਆਹੋ, ਬਸ ਇੰਨਾ ਹੀ ਨਹੀਂ, ਇਹਦੀ ਰੋਜ਼-ਰੋਜ਼ ਸਬਜ਼ੀ ਖਾਣ ਨਾਲ ਤਿੰਨ ਸੌ ਸੱਠ ਬਿਮਾਰੀਆਂ ਠੀਕ ਹੁੰਦੀਆਂ ਵਾ।
ਉਹ ਮਾਰ ਕੇ ਮੁੱਕੇ ਦੰਦ ਭੰਨ ਦੂਗਾ, ਮੈਨੂੰ ਤਾਂ ਹੈਗੀਆਂ ਹੀ ਸਾਰੀਆਂ ਚਾਲੀ ਪੰਤਾਲੀ ਆ।
ਉਹ ਗੁਰੂਆ, ਮੈਨੂੰ ਕੱਲੀ ਤੇਰੀ ਫਿਕਰ ਥੋੜੀ ਆ, ਮੈਂ ਤੇ ਤੇਰੇ ਸਾਰੇ ਟੱਬਰ ਦਾ ਇਲਾਜ ਕਰਨ ਨੂੰ ਫਿਰਦਾ ਆ। ਸੁਣ ਤੇ ਸਹੀ, ਸ਼ੂਗਰ, ਗੈਂਠੀਆ, ਬੀਪੀ, ਦਮਾ, ਚਿੱਟੇ ਵਾਲ, ਕਾਲੇ ਵਾਲ, ਕਾਲਾ ਮੋਤੀਆ, ਕਾਲਾ ਪੀਲੀਆ ਤੇ ਗੋਡਿਆਂ ਦੇ ਦਰਦ, ਮੈਂ ਕਹਿੰਦਾ ਸਭ ਕੁਝ ਹੀ ਤੁਹਾਡੇ ਘਰੋਂ ਠੀਕ ਹੋ ਜਾਣਾ। ਲੋਕਾਂ ਦੇ ਤੁਹਾਡੇ ਘਰ ਦੀ ਮਿੱਟੀ ਵੀ ਚੁੱਕ ਕੇ ਲੈ ਜਾ ਕਰਨੀ, ਤੁਸੀਂ ਤੇ ਪਿੰਡ 'ਚ ਵੈਦ ਵੱਜਿਆ ਕਰਨਾ, ਘੁੱਦਾ ਵੈਦ, ਘੁੱਦਾ ਵੈਦ। ਜਿੱਦਾਂ ਡਾਕਟਰ ਬੰਗਾਲੀ ਦੇ ਨੀ ਪੋਸਟਰ ਲੱਗੇ ਹੁੰਦੇ, ਥਾਂ ਥਾਂ ਕੰਧਾਂ ਤੇ ਲਿਖਿਆ ਹੋਣਾ ਵਾ। ਆਹ ਜਿਹੜੀ ਤੇਰੇ ਮੁੰਡੇ ਦੀ ਨਲੀ ਨਹੀਂ ਨਾ ਰੁਕਦੀ ਸੀਂਟ ਜਾ, ਇਹ ਸੀਣ ਤੇ ਐਂ ਬੰਦ ਹੋ ਜੂ ਜਿੱਦਾਂ ਭਾਖੜਾ ਨੂੰ ਬੰਨ ਲੱਗਾ ਹੁੰਦਾ ਆ।
ਉਹ ਪਾਪਾ, ਚੱਲ ਚੁੱਕ ਕੇ ਲੈ ਗਏ, ਮੇਰਾ ਜ਼ੁਕਾਮ ਠੀਕ ਹੋ ਜਾਊਗਾ, ਨਹੀਂ ਤਾਂ ਮੈਂ ਤਾਂ ਗੋਪੀ ਡਾਕਟਰ ਕੋਲ ਟੀਕੇ ਲਵਾ ਲਵਾਂ, ਮਰ ਚੱਲਿਆ।
ਉਹ ਚੁੱਕ ਤੇ ਲਿਆਉਣੇ ਆ, ਉਹ ਪਰ ਹੈਗਾ ਕਿੱਥੇ ਆ?
ਜਿਹੜੀ ਤੇਰੀ ਪ੍ਰੇਮੇ ਨਾਲ ਵੱਟ ਨਹੀਂ ਸਾਂਝੀ, ਉਹਦੇ ਤੇ ਹੀ ਪਿਆ ਈ।
ਚੱਲ ਕੋਈ ਨਹੀਂ, ਲੈ ਆਉਂਗਾ ਮੈਂ ਸ਼ਾਮਾਂ ਨੂੰ।
ਸ਼ਾਮਾਂ ਨੂੰ? ਓਏ ਉੱਥੇ ਮੁੜ ਕੇ ਤੈਨੂੰ ਸਵਾਹ ਵੀ ਨਹੀਂ ਲੱਭਣੀ। ਪ੍ਰੇਮਾ ਆ ਗਿਆ ਤੇ ਉਹਨੇ ਦਾਅ ਲਾ ਕੇ ਗਾਂਹ ਜਾਣਾ ਹੀ ਆ। ਮੈਂ ਤਾਂ ਨਾ ਹੁਣੇ ਡੰਡੀ ਹੋ ਤੇ ਚੁੱਕ ਲਿਆ। ਪ੍ਰੇਮਿਆ, ਓ ਪ੍ਰੇਮਿਆ, ਪ੍ਰੇਮਾ ਸੇਠ, ਪ੍ਰੇਮਾ ਸੇਠ, ਵਧਾਈਆਂ ਹੋਣ ਸ਼ਾਹ ਜੀ।
ਕਦੀ ਸੇਠ ਕਦੀ ਸ਼ਾਹ, ਓਏ ਕਾਹਦੀਆਂ ਵਧਾਈਆਂ ਦਿੱਤੀ ਜਾਣਾ ਚੰਗਿਆੜਿਆ? ਮੇਰੇ ਘਰ ਮੁੰਡਾ ਜੰਮਿਆ।
ਉਹ ਕਿਉਂ ਲਕੋ ਰੱਖਦਾ ਆ?
ਚੰਗਿਆੜਿਆ ਨਾ ਸਹੀ ਰੱਖਿਆ।
ਮੈਂ ਕਿਹੜਾ ਤੇਰੇ ਕੋਲ ਕੁਝ ਮੰਗ ਲੈਣ ਲੱਗਾ ਵਾਂ?
ਓਏ ਕਾਹਦਾ ਲਕੋ?
ਕਿੱਡਾ ਭੋਲਾ ਬਣ ਡਿਆ ਯਾਰ, ਤੈਨੂੰ ਨਹੀਂ ਪਤਾ ਕਿਸ ਗੱਲ ਦਾ?
ਕਿਹੜੀ ਗੱਲ ਦਾ?
ਉਹ ਜਿਹੜਾ ਤੇਰੀ ਵੱਟ ਤੇ ਕੀ ਆ?
ਵੱਟ ਤੇ ਤੇ ਸਾਲਿਆ ਘਾਹ ਏ, ਹੋਰ ਕੀ ਆ?
ਉਹ ਘਾਹ ਨਹੀਂ, ਜਿਹੜਾ ਉਹਦੇ ਉੱਤੇ ਪਿਆ ਵਾ।
ਉਹ ਵੱਡੀ ਗੱਲ ਚੂਹਿਆਂ ਦੀਆਂ ਖੁੱਡਾਂ ਹੋਣਗੀਆਂ, ਹੋਰ ਕੀ ਉੱਥੇ?
ਅੱਛਾ, ਮਤਲਬ ਤੈਨੂੰ ਪਤਾ ਨਹੀਂ ਆ ਗੁਰੂਆ, ਤੇਰੀ ਵੱਟ ਤੇ ਨਾ ਅਲਾਦੀਨ ਦਾ ਚਿਰਾਗ ਪਿਆ ਵਾ, ਕੋਹੇ ਨੂਰ ਦੇ ਹੀਰੇ ਜਿੰਨਾ ਮੁੱਲ ਆ ਉਹਦਾ। ਜੇ ਤੂੰ ਉਹਨੂੰ ਵੇਚ ਦੇ ਨਾ, ਤੇਰੀ ਤਾਂ ਸੱਤਾਂ ਪੀੜ੍ਹੀਆਂ ਦੀ ਗਰੀਬੀ ਨਿਕਲ ਜਾਣੀ ਆ, ਕਰੋੜਾਂਪਤੀ ਹੋ ਜਾਏਗਾ ਤੂੰ।
ਸੁੱਤਾ ਵੀ।
ਓਏ ਕੀ ਕਹੀ ਜਾਣਾ ਚੰਗਿਆੜਿਆ, ਸੱਚੀ?
ਤੇ ਹੋਰ ਕੀ, ਜਿਹੜੀ ਤੇਰੀ ਘੁੱਦੇ ਨਾਲ ਵੱਟ ਸਾਂਝੀ ਆ ਨਾ, ਉਹਦੇ ਤੇ ਪਿਆ ਈ। ਬੜਾ ਵਧੀਆ ਹੀ ਮੌਕਾ ਤੇਰੇ ਕੋਲ ਅਮੀਰ ਹੋਣ ਦਾ। ਮੇਰਾ ਕੰਮ ਹੀ ਤੈਨੂੰ ਆ ਕੇ ਦੱਸਣਾ, ਨਹੀਂ ਤਾਂ ਮੇਰਾ ਮਨ ਬੇਈਮਾਨ ਹੋ ਗਿਆ ਤਾਂ ਮੈਂ ਰੇਹੜੀ ਲੈ ਆਉਣੀ ਮੋਟਰਸਾਈਕਲ ਵਾਲੀ, ਫੇਰ ਨਾ ਕਹੀਂ।
ਵੱਟਾਂ ਦਾ ਰੌਲਾ ਸੀ, ਵੱਟ ਦਾ ਹੀ ਲੜਾਈ ਪਵਾ ਦੇਣਾ।
ਏਦਾਂ ਕਿੱਦਾਂ ਕੁੱਦਾ ਚੁੱਕ ਕੇ ਲੈ ਜੂ? ਦੱਸ ਪ੍ਰੇਮਾ ਕਿਤੇ ਐਵੇਂ ਕਿਵੇਂ ਆ? ਮੈਂ ਹੁਣੇ ਜਾਣਾ। ਓਏ ਕੁੱਦੂ, ਪਿਆ ਰਹਿਣ ਦੇ, ਪਿਆ ਰਹਿਣ ਦੇ।
ਉਹ ਪਿਆਰ ਰਹਿੰਦੇ, ਉਹ ਭਰਜਾਈ ਤੇਰੇ ਦੀ ਘਰੇ ਕੋਈ ਚੀਜ਼ ਨਹੀਂ ਹੈਗੀ ਬਣਾਉਣ ਲਈ, ਤੇ ਤੂੰ ਸਬਜ਼ੀ ਲੈ ਆ।
ਓਏ ਸਬਜ਼ੀ ਨੂੰ ਇਹ ਬਤਾਊਂ ਆ?
ਉਹ ਬਤਾਉ ਤੇ ਨਹੀਂ, ਪਰ ਮੈਂ ਸੁਣਿਆ ਏ ਇਹਦੀ ਸਬਜ਼ੀ ਬੜੀ ਸਵਾਦ ਬਣਦੀ ਆ।
ਓਏ ਕਮਲਿਆ, ਇਹਦੀ ਸਬਜ਼ੀ ਥੋੜਾ ਬਣਦੀ ਆ, ਇਹ ਤੇ ਪੁਰਾਣੇ ਜ਼ਮਾਨੇ ਦਾ ਚਿਰਾਗ ਆ। ਓਏ ਮੈਂ ਸੁਣਿਆ ਇਹ ਕਰੋੜਾਂ 'ਚ ਵਿਕਦਾ ਏ। ਓਏ ਥੋੜੇ ਬਾਅਦ ਤੈਨੂੰ ਵੀ ਦੇ ਦੂੰਗਾ।
ਥੋੜੇ ਬਾਦੇ ਮੈਨੂੰ ਵੀ ਦੇ ਦੇਗਾ? ਇਹ ਤੇ ਹੈਗਾ ਹੀ ਸਾਰਾ ਮੇਰਾ ਹੈ।
ਓਏ ਤੇਰਾ ਕਿੱਦਾਂ?
ਆ ਮੂੰਹ ਵੇਖਾਂ, ਮੇਰੀ ਪੈਲੀ 'ਚ ਪਿਆ ਹੈ।
ਓਏ ਮੂੰਹ ਤੇਰੀ ਪੈਲੀ 'ਚ ਆ ਤੇ ਪੂਛ ਕਿੱਧਰ ਆ?
ਉਹ ਪੂਛ ਨੂੰ ਕੌਣ ਪੁੱਛਦਾ ਏ, ਮੁੱਲ ਤੇ ਸਾਰਾ ਮੂੰਹ ਤੇ ਪੈਂਦਾ ਏ।
ਓਏ ਮੱਝ ਦਾ ਹਵਾਨਾ ਕਿੱਧਰ ਹੁੰਦਾ ਏ? ਪੂਛ ਵਾਲੇ ਬੰਨੇ ਹੁੰਦਾ ਏ ਤੇ ਹਵਾਨੇ 'ਚ ਹੀ ਦੁੱਧ ਹੁੰਦਾ ਏ।
ਤੂੰ ਦੁੱਧ ਦੀ ਕੱਚੀ ਲੱਸੀ ਪੀਣੀ ਆ?
ਓਏ ਕੱਚੀ ਲੱਸੀ ਤੇ ਨਹੀਂ ਮੈਂ ਪੀਣੀ, ਪਰ ਜਿਹੜੇ ਤੇਰੇ ਲੱਛਣ ਆ ਨਾ, ਤੂੰ ਮੈਨੂੰ ਜੇਲ੍ਹ ਦੀ ਦਾਲ ਜ਼ਰੂਰ ਪਿਆਏਗਾ।
ਮੈਂ ਮਾਰ ਕੇ ਖੁੰਡਾ ਦਾ ਤੇਰਾ ਸਿਰ ਪਾੜ ਦੇਣਾ ਏ।
ਓਏ ਖੁੰਡਾ ਤੇ ਤੂੰ ਬਾਅਦ ਚ ਮਾਰਨਾ ਏ, ਮੈਂ ਇੱਕ ਟਾਪਣਾ ਤੇਰੀ ਧੌਣ ਲਾ ਦੇਣੀ ਆ।
ਉਹ ਤੂੰ ਧੌਣ ਨਾ ਲਾ, ਤੂੰ ਸਰਪੰਚ ਨੂੰ ਫੋਨ ਲਾ ਤੇ ਉਹ ਆਪਣਾ ਕਰੂਗਾ ਫੈਸਲਾ।
ਇਹ ਤੇਰੀ ਗੱਲ ਸਿਆਣੀ ਆ। ਹੈਲੋ, ਓ ਸਰਪੰਚ ਸਾਹਿਬ, ਓ ਮੇਰਾ ਤੇ ਘੁੱਦੂ ਦਾ ਨਿੱਕਾ ਜਿਹਾ ਮਸਲਾ ਬਣ ਗਿਆ ਏ, ਓ ਸਾਡਾ ਫੈਸਲਾ ਕਰਾਓ। ਚਲੋ ਠੀਕ ਆ, ਸ਼ਾਮਾਂ ਨੂੰ ਕਰਾ ਦਿਓ। ਚੰਗਾ ਜੀ। ਲੈ ਸਰਪੰਚ ਕਹਿੰਦਾ ਮੈਂ ਸ਼ਾਮਾਂ ਨੂੰ ਆਉਂਗਾ।
ਉਹ ਸ਼ੁਕਰ ਕਰ ਤੈਨੂੰ ਸਰਪੰਚ ਨੇ ਬਚਾ ਲਿਆ, ਨਹੀਂ ਤਾਂ ਅੱਜ ਤੇਰਾ ਮੱਕੂ ਮੈਂ ਠੱਪ ਦੇਣਾ ਏ।
ਇਹ ਤੇ ਮੌਕੇ ਹੀ ਦੱਸਣਾ ਸੀ ਤੇ ਕਿਹੜਾ ਕਿਹਦਾ ਮੱਕੂ ਠੱਪਦਾ ਏ।
ਲੈ ਕੇ ਲੱਗੇ ਨਹੀਂ ਉਹਨੂੰ।
ਉਹ ਛਿੱਕੂ, ਉਹ ਪੱਠੇ ਦੇ ਗਏ ਮੁੱਕ, ਉਹ ਚੱਕੀ ਤੋਂ ਲੈ ਕੇ ਵੰਡ ਬਣਾ ਕੇ ਤੇ ਇਹਨਾਂ ਨੂੰ ਧੂੜਾ ਮਾਰਿਆ ਕਰੀਏ ਤੇ ਖਾ ਲਿਆ ਕਰਨੀਆਂ ਵਿਚਾਰੀਆਂ।
ਉਹ ਕਾਹਦਾ ਧੂੜਾ ਮਾਰੀ ਜਾਨਾ ਆ? ਮੈਨੂੰ ਤੇ ਦੇ ਹਾਂ ਕੌਲਾ ਸਬਜ਼ੀ ਦਾ, ਇਹਨਾਂ ਨੂੰ ਛਿੱਲੜਾ ਪਾ ਦੀ।
ਉਹ ਕਿਹੜੀ ਸਬਜ਼ੀ ਤੇ ਕਿਹੜੀਆਂ ਛਿੱਲੜਾਂ?
ਓ ਗੁਰੂਆ, ਕਿਉਂ ਨੀਤ ਮਾੜੀ ਕਰੀ ਜਾਂਦਾ? ਕੌਲੇ ਕਹਿੰਦਾ ਤੈਨੂੰ ਕੀ ਫਰਕ ਪੈ ਚੱਲਿਆ ਦੱਸ ਹੈ?
ਓਏ ਅਸੀਂ ਨੀ ਸਬਜ਼ੀ ਕੋਈ ਬਣਾਈ।
ਤੇ ਉਹ ਲਿਆਂਦਾ ਨਹੀਂ ਚੁੱਕ ਕੇ?
ਉਹ ਸਵਾਹ ਲਿਆਂਦਾ ਈ, ਉੱਥੇ ਪ੍ਰੇਮ ਆ ਗਿਆ ਤੇ ਅਸੀਂ ਛਿੱਤਰੋ ਛਿੱਤਰੀ ਹੋ ਚੱਲੇ ਆ ਤੇ ਸਰਪੰਚ ਕੋਲ ਫੈਲ ਆਈ ਅੱਜ ਸ਼ਾਮਾਂ ਨੂੰ ਨਹੀਂ।
ਉਹ ਲੱਖ, ਉਹ ਡੇਢ ਲੱਖ ਦੀ ਲਾਹਨਤ ਤੋਂ ਤੇਰੇ ਐਡੇ ਵੱਡੇ ਸਰੀਰ ਤੇ, ਪ੍ਰੇਮੇ ਕੋਲੋਂ ਡਰ ਕੇ ਆ ਗਿਆ ਤੂੰ। ਮੇਰੀ ਸਲਾਹ ਮੰਨ, ਨੌ ਸੌ ਅੱਸੀ ਦਾ ਤੀਹ ਪੀਸ ਵਾਲਾ ਡਾਈਪਰਾਂ ਦਾ ਪੈਕਟ ਆਉਂਦਾ ਹੀ ਵੱਡਾ, ਉਹ ਲਾ ਲਿਆ ਕਰ, ਤੈਨੂੰ ਬਾਥਰੂਮ ਨਾ ਜਾਣਾ ਪਊਗਾ। ਮੈਂ ਤਾਂ ਸੋਚਿਆ ਸੀ ਵੀ ਕੌਲਾ ਸਬਜ਼ੀ ਦਾ ਲੈ ਕੇ ਆਉਂਗਾ, ਨਾਲੇ ਜਿਹੜਾ ਵਧਿਆ ਘਟਿਆ ਹੋਊਗਾ ਮੈਂ ਕਹੂੰਗਾ ਚਾਰ ਪਾ ਲਓ, ਤੁਹਾਡੇ ਛੇ ਮਹੀਨੇ ਲੰਘ ਜਾਣਗੇ। ਉਹ ਬੇੜਾ ਹੀ ਗਰਕ ਕਰਕੇ ਰੱਖਤਾ ਤੂੰ।
ਉਹ ਪਾਪਾ, ਜੇ ਤੂੰ ਕਿਤੇ ਲੈ ਆਉਂਦਾ ਨਾ, ਮੈਂ ਸਕੂਲੇ ਰੋਟੀ ਨਾਲ ਉਹਦਾ ਹੀ ਅਚਾਰ ਕਰਿਆ ਕਰਨਾ ਸੀਗਾ।
ਉਹ ਗੋਲੀ ਮਾਰਾ ਚਾਰ ਨੂੰ, ਮੈਨੂੰ ਤਾਂ ਅੱਜ ਹੀ ਪਤਾ ਲੱਗਾ ਵੀ ਨੌ ਸੌ ਅੱਸੀ ਦੇ ਮਹੀਨੇ ਦੇ ਡੈਪਰ ਆ ਜਾਂਦੇ, ਐਵੇਂ ਸਾਰਾ ਸਿਆਲ ਉੱਠ ਉੱਠ ਮੂਤਨ ਜਾਣਾ ਪੈਂਦਾ।
ਸੇਠ ਜੀ ਤੇ ਸੁੱਤੇ ਆ। ਸੇਠ ਸੇਠ ਜੀ, ਓ ਸੇਠ ਜੀ।
ਹਾਂ ਹਾਂ ਚੰਗੇੜਿਆ।
ਉਹ ਮੈਂ ਘਰੇ ਜਾ ਕੇ ਵਾਜਾਂ ਮਾਰਨ ਡਿਆ ਤੇ ਭਾਬੀ ਹੁਣੀ ਕਹਿੰਦੇ ਵੀ ਉਹ ਤੇ ਦੀਸੇ ਵੱਲ ਗਿਆ ਵਾ।
ਓਏ ਆਹੋ, ਉਹ ਦਿਸੇ ਹੋਣੀ ਮੱਸਿਆ ਨਹਾਉਣ ਗਏ ਆ ਤੇ ਉਹ ਕਹਿੰਦੇ ਘਰ ਦੀ ਰਾਖੀ ਰੱਖੀ।
ਉਹ ਕਰੋ ਜੀ ਕਰੋ ਰਾਖੀਆਂ, ਪਰ ਮੈਨੂੰ ਵੀਹ ਹਜ਼ਾਰ ਰੁਪਇਆ ਦੇ ਦੋ ਹਜ਼ਾਰਾਂ ਗਿਫਟ।
ਉਹ ਵੀਹ ਹਜ਼ਾਰ ਮੈਂ ਸਾਲਿਆ ਭੈਂਕ ਲੁੱਟੀ ਆ।
ਵੇਖ ਚੌਰਾ ਕਿਵੇਂ ਨਖਰੇ ਕਰਦਾ। ਤੇ ਗੁਰੂਆ ਜਿਹੜਾ ਚਿਰਾਗ ਜਿਹਾ ਨਹੀਂ ਵੇਚਿਆ ਤੂੰ?
ਉਹ ਕਿਹੜਾ ਚਿਰਾਗ ਆ? ਉਹ ਮੈਂ ਤਾਂ ਉੱਥੇ ਗਿਆ ਤੇ ਉਧਰੋਂ ਦੂਜਾ ਆ ਗਿਆ ਕੁੱਦੂ।
ਹਾਂ।
ਉਹ ਤੇ ਮੇਰੇ ਗਲ ਪੈ ਚੱਲਿਆ ਸੀ, ਅਸੀਂ ਛਿੱਤਰੋ ਛਿੱਤਰੀ ਹੋ ਪੈਣ ਲੱਗੇ ਉੱਥੇ।
ਹਾਂ।
ਤੇ ਫਿਰ ਸਾਡੀ ਗੱਲ ਨਿਬੜੀ, ਅੱਜ ਸ਼ਾਮਾਂ ਨੂੰ ਸਰਪੰਚ ਵਾਲੇ ਫੈਸਲਾ ਆਈ।
ਉਹ ਜਾ ਓਏ ਲਾਂਤੀਆ, ਘੁੱਦੂ ਕੋਲੋਂ ਡਰ ਗਿਆ।
ਇੱਕ ਦਬਕੇ ਨਾਲ ਹੀ ਪੈਂਟ ਗਿੱਲੀ ਕਰ ਗਿਆ।
ਉਹ ਕਿੱਥੇ ਇੱਕ ਦਬਕੇ ਨਾਲ ਪੈਂਟ ਗਿੱਲੀ ਕਰ ਗਿਆ? ਉਹ ਤੇ ਉਹਨੇ ਪੰਜ ਸੱਤ ਦਬਕੇ ਮਾਰੇ ਤੇ ਫਿਰ ਜਾ ਕੇ ਤੇ
ਫਿਰ ਜਾ ਕੇ ਕੀ? ਉਹ ਫਿਰ ਜਾ ਕੇ ਕੀ? ਕਿਹੜੀ ਪੰਚਾਇਤ ਦੇ ਫੈਸਲੇ ਭਾਲਦਾ ਤੂੰ? ਪੰਚਾਇਤ ਕਿਹਦੀ ਆ? ਮੈਂਬਰ ਕਿਹਦੇ ਆ? ਨਾਲੇ ਸਰਪੰਚ ਦੇ ਘੁੱਦੇ ਦਾ ਵਿਚੋਲਾ ਆ। ਫੜ ਤੂੰ ਕੌਲਾ, ਤੇਰੇ ਕੰਮ ਆਊਗਾ ਭੀਖ ਮੰਗਣ ਦੇ। ਆਹ ਕਰਾਤੀ ਤੇਰੀ ਬੋਣੀ। ਉਹ ਮੈਂ ਤੇ ਆਪਣੇ ਆਪ ਨੂੰ ਕੋਸਦਾ ਆ, ਉਹ ਤੇਰੇ ਵਰਗੇ ਬੇਅਣਖੀ ਕੋ, ਬੇਗੈਰਤ ਕੋ, ਉਹ ਮਰੀ ਜ਼ਮੀਰ ਵਾਲੇ ਕੋ ਮੈਂ ਪੈਸੇ ਮੰਗਣ ਆ ਗਿਆ। ਉਹ ਰੱਬਾ, ਉਹ ਚੁੱਕ ਲੈ ਮੈਨੂੰ, ਨਹੀਂ ਜੀਣਾ। ਉਹ ਇਹੋ ਜਿਹੇ ਬੰਦੇ ਲਾਗੇ ਨਹੀਂ ਬਹਿਣਾ ਓਏ।
ਬੇਇੱਜ਼ਤੀ ਕਰ ਗਿਆ।
ਰੰਧਾਵਾ ਸਾਹਿਬ ਜੀ ਵੀ ਕਰੰਟ ਆ ਗਿਆ ਹੈ। ਹੈ ਕੀ ਇਹ? ਪੈਪ ਦਾ ਟੁਕੜਾ।
ਪੁੱਤਰਾ ਕਿੱਧਰ ਗਿਆ ਦੀਸ਼ਾ?
ਅੰਕਲ ਜੀ, ਉਹ ਕੰਮ ਗਏ ਕਿਤੇ।
ਉਹ ਲਓ ਹੁਣ ਜਵਾਨੋ, ਦੱਸੋ ਤੁਹਾਡਾ ਮਸਲਾ ਕੀ ਹੈ?
ਗੱਤੇ ਨਹੀਂ।
ਉਹ ਮਸਲਾ ਸਰਪੰਚਾ ਕੀ ਹੋਣਾ? ਉਹ ਇਹੋ ਜਿਹੀਆਂ ਚੀਜ਼ਾਂ ਕਿਤੇ ਰੋਜ਼ ਰੋਜ਼ ਡਿੱਗਦੀਆਂ? ਉਹ ਚੰਗੀ ਕਿਸਮ ਦਾ ਨਹੀਂ ਡਿੱਗਦੀਆਂ, ਤੇ ਮੇਰੀ ਪੈਲੀ ਡਿੱਗਾ।
ਸਰਪੰਚਾ, ਇਹਦੀ ਕਾਦੀ ਪੈਲੀ ਆ? ਓਏ ਉਹ ਦੋ ਕਿੱਲਿਆਂ ਦੇ ਮੈਂ ਤੋਂ ਠੇਕੇ ਤੇ ਲਈ ਆ।
ਉਹ ਜੇ ਤੇਰੀ ਮੈਂ ਪੈਲੀ ਠੇਕੇ ਲਈ ਆ ਤੇ ਤੈਨੂੰ ਪੈਸੇ ਨਹੀਂ ਦਿੱਤੇ?
ਸਰਪੰਚਾ, ਤੂੰ ਆਪ ਦੱਸ, ਜੇ ਇਹਨੇ ਮੈਨੂੰ ਪੈਸੇ ਦਿੱਤੇ ਆ, ਜਿਹੜੀ ਜ਼ਮੀਨ 'ਚ ਉੱਗੀ ਚੀਜ਼ ਉਹ ਇਹਦੀ ਹੋਣੀ ਆ ਕਿ ਸਮਾਨ 'ਚੋਂ ਡਿੱਗੀ ਵੇ ਦੀ ਹੋ ਜਾਣੀ ਆ?
ਉਹ ਚੱਲ ਝਗੜਾ ਨਾ ਕਰੋ, ਬਹਿ ਕੇ ਗੱਲ ਕਰ ਲਓ ਜਿਹੜੀ ਕਰਨ ਵਾਲੀ ਆ।
ਉਹ ਬਹਿ ਕੇ ਨਹੀਂ ਗੱਲ ਹੋਣੀ, ਇਹਦੀ ਮੈਂ ਬਣਾਉਂਗਾ ਸਬਜ਼ੀ ਤੇ ਨਾਲੇ ਪਾਉਂਗਾ ਅਚਾਰ।
ਬੱਲੇ ਤੇਰੇ, ਇਦਾਂ ਕਿੱਦਾਂ ਚਾਰ ਪਾਲੇਗਾ?
ਪੈਪ ਦਾ ਅਚਾਰ ਪਾ ਦੇਣਾ।
ਮੈਂ ਤੈਨੂੰ ਵੇਚ ਕੇ ਆਪਦਾ ਕਰਜ਼ਾ ਲਾਹੁਣਾ।
ਪਰ ਤੂੰ ਨਹੀਂ ਚਾਹੁੰਦਾ ਵੀ ਸਾਡੇ ਘਰੋਂ ਬਿਮਾਰੀਆਂ ਨਿਕਲ ਜਾਣ?
ਤੇ ਤੂੰ ਕਿਹੜਾ ਚਾਹਣਾ ਵੀ ਸਾਡੇ ਘਰੋਂ ਗਰੀਬੀ ਨਿਕਲ ਜੇ?
ਓਏ ਚੁੱਪ ਕਰੋ, ਤੁਹਾਨੂੰ ਕਿਹਨੇ ਦੱਸਿਆ ਇਹਦੀ ਸਬਜ਼ੀ ਬਣਦੀ ਤੇ ਇਹਦੇ ਪੈਸੇ ਵੱਟੇ ਜਾਂਦੇ ਨੇ?
ਮੈਨੂੰ ਚੰਗਿਆੜੇ ਨੇ ਕਿਹਾ।
ਉਹ ਤੈਨੂੰ ਚਿੰਗਾੜੇ ਨੇ ਕਿਹਾ?
ਆਹੋ।
ਤੇ ਮੈਨੂੰ ਵੀ ਚਿੰਗਾੜੇ ਨੇ ਕਿਹਾ।
ਉਹ ਚੁੱਪ ਕਰੋ, ਮੈਂ ਕਰਦਾ ਚੰਗਿਆੜੇ ਨਾਲ ਗੱਲ।
ਸਰਪੰਚ ਕੋਈ ਟੱਚ ਮੋਬਾਈਲ ਹੈ ਬਈ।
ਹਾਂ ਵੀ ਚੰਗਿਆੜਿਆ, ਕਿੱਥੇ ਆ?
ਹਾਂ ਚਾਚਾ, ਕੀ ਕਹਿਣਾ?
ਉਹ ਕਹਿਣਾ ਕੀ ਆ, ਇੱਕ ਸਰਕਾਰੀ ਸਕੀਮ ਆਈ ਆ, ਤੈਨੂੰ ਦੱਸਦੇ ਆ।
ਸਰਪੰਚ ਸਾਹਿਬ, ਕਿਹੜੀ ਸਕੀਮ? ਸਾਨੂੰ ਤੁਸੀਂ ਦੱਸਿਆ ਨਹੀਂ।
ਉਹ ਸਕੀਮ ਸਕੂਮ ਕੋਨੀ ਗਈ, ਉਹਨੂੰ ਮੈਂ ਝੂਠ ਮਾਰਿਆ, ਉਦਾਂ ਉਹਨੇ ਕੰਜਰ ਨੇ ਆਉਣਾ ਨਹੀਂ ਸੀ।
ਠੀਕ ਆ।
ਸਰਪੰਚ ਸਾਹਿਬ, ਮੈਂ ਤੁਹਾਨੂੰ ਘਰੇ ਵੇਂਹਦਾ ਆਇਆ, ਤੁਸੀਂ ਇੱਥੇ ਬੈਠੇ ਜੇ। ਆਪਾਂ ਕੰਮ ਜਾਣਾ ਸੀ।
ਉਹ ਇਹਨਾਂ ਦੋ ਦਾ ਝਗੜਾ ਜਿਹਾ ਹੋ ਗਿਆ ਸੀ ਤੇ ਇਹਨਾਂ ਦਾ ਆਪਾਂ ਫੈਸਲਾ ਕਰਾ ਕੇ ਤੇ ਚੱਲਦੇ ਆ।
ਕਿਹੜਾ ਝਗੜਾ ਹੋ ਗਿਆ?
ਉਹ ਆ ਇਹਨਾਂ ਨੂੰ ਪਤਾ ਨਹੀਂ ਕੀ ਬਲਾ ਲੱਭੀ ਹੋਈ, ਇਹ ਆਂਦਾ ਮੇਰੀ ਆ ਤੇ ਉਹ ਆਂਦਾ ਮੇਰੀ ਆ।
ਉਹ ਮੂਰਖੋ, ਤੁਹਾਨੂੰ ਪਤਾ ਵੀ ਹੈਗਾ ਇਹ ਚੀਜ਼ ਕੀ ਹੈ?
ਪਰ ਆ ਫੌਜ ਸਾਹਿਬ, ਸਾਨੂੰ ਸਾਰਾ, ਅਸੀਂ ਨਿਆਣੇ ਨਹੀਂ ਕੋਈ। ਇਹ ਤਿੰਨ ਸੌ ਸੱਠ ਬਿਮਾਰੀਆਂ ਕੱਢਦਾ ਹੈ ਤੇ ਨਾਲੇ ਅਸੀਂ ਚਟਨੀ ਕੁੱਟ ਕੇ ਖਾਣੀ ਆ।
ਉਹ ਚਟਨੀ ਬਣਾਉਣ ਨੂੰ ਮਾਮਾ ਹੈ, ਪੂਤਨਾ ਹੈ?
ਪੈ ਗਈ ਠੰਡ, ਪੈ ਗਈ ਠੰਡ। ਫੌਜੀ ਸਾਹਿਬ, ਮੈਨੂੰ ਸਾਰਾ ਪਤਾ ਏ, ਇਹ ਕਰੋੜਾਂ ਰੁਪਈਆਂ ਦਾ ਵੇਚਦਾ ਏ।
ਉਹ ਕਰੋੜਾਂ ਨੂੰ ਵਿਕਣ ਨੂੰ ਇਹ ਕੋਹੇ ਨੂਰ ਆ? ਉਹ ਮੂਰਖੋ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਕਿਹਾ ਕਿਹੜੇ ਕੰਜਰ ਨੇ ਆ ਕਿ ਇਹਦੀ ਚਟਨੀ ਬਣਦੀ ਤੇ ਕਰੋੜਾਂ 'ਚ ਵਿਕਦਾ ਏ?
ਲੈ ਆ ਗਏ, ਇਹ ਕੰਜਰ ਨੇ ਕਿਹਾ ਈ।
ਓਏ ਇਹ ਤਾਂ ਚੰਗਿਆੜਾ ਏ।
ਉਹ ਚੰਗਿਆੜਿਆ, ਤੂੰ ਸਾਰੇ ਪਿੰਡ 'ਚ ਅੱਗਾਂ ਹੀ ਲਾਉਂਦਾ ਫਿਰਦਾ।
ਓਏ ਅੱਗਾਂ ਲਾਉਣ ਨੂੰ ਸਰਪੰਚਾ ਮੈਂ ਕਿਹੜਾ ਬੀੜੀਆਂ ਪੀਣਾ? ਮੈਂ ਨਹੀਂ ਲਾਈ ਕਿਸੇ ਦੇ ਨਾੜ ਨੂੰ ਅੱਗ।
ਉਹ ਨਾੜ ਨੂੰ ਤਾਂ ਨਹੀਂ, ਘਰਾਂ 'ਚ ਤਾਂ ਅੱਗ ਲਾਉਂਦਾ ਫਿਰਦਾ ਤੂੰ।
ਕਿਹੜੇ ਘਰ 'ਚ ਅੱਗ ਲਾਈ ਆ ਮੈਂ? ਮੈਂ ਤਾਂ ਭਲਾ ਹੀ ਕਰਦਾ ਜਿਹਦਾ ਵੀ ਆ।
ਤੁਸੀਂ ਐ ਕੰਜਰ ਦੀਆਂ ਗੱਲਾਂ 'ਚ ਆਉਂਦੇ ਜੇ। ਇਹ ਮਿਸ ਹੋਇਆ ਰਾਕਟ ਆ, ਤੁਹਾਡੀ ਜ਼ਮੀਨ 'ਚ ਚੱਲ ਜਾਂਦਾ ਤਾਂ ਪੰਦਰਾਂ ਵੀਹ ਫੁੱਟ ਡੂੰਘਾ ਇਹਨੇ ਟੋਇਆ ਕਰ ਦੇਣਾ ਸੀ।
ਟੋਆ? ਉਹ ਯਾਰ, ਕੰਜਰਾਂ ਦਾ ਚੀਜ਼ ਬੜੀ ਕੰਮ ਦੀ ਆ।
ਓਏ ਆਪਾਂ ਨੂੰ ਲੜਾਉਂਦਾ ਹੋਊ।
ਉਹ ਇਹੋ ਜਿਹੇ ਬੰਦੇ ਪਿੱਛੇ ਨਾ ਲੱਗਿਆ ਕਰੋ। ਇਹੋ ਜਿਹੇ ਬੰਦੇ ਦੇਸ਼ਾਂ 'ਚ ਵੀ ਲੜਾਈ ਪਾਉਂਦੇ ਨੇ ਤੇ ਪਿੰਡਾਂ 'ਚ ਵੀ ਲੜਾਈ ਪਵਾ ਦਿੰਦੇ ਨੇ। ਆਪ ਇਹੋ ਜਿਹੇ ਪਿੱਛੇ ਬਹਿ ਕੇ ਭੰਗੜੇ ਪਾਉਂਦੇ ਨੇ, ਉੱਥੇ ਮਾਵਾਂ ਦੇ ਪੁੱਤ ਮਰਵਾ ਦਿੰਦੇ ਨੇ।
ਹਾਂਜੀ।
ਉਹ ਜਿਹੜੇ ਟੀਵੀਆਂ ਤੇ ਆ ਕੇ ਰੌਲਾ ਪਾਉਂਦੇ ਆ ਨਾ ਵੀ ਜੰਗ ਹੋਣੀ ਚਾਹੀਦੀ, ਜੰਗ ਹੋਣੀ ਚਾਹੀਦੀ ਆ, ਉਹ ਬਾਰਡਰਾਂ ਵਾਲਿਆਂ ਨੂੰ ਆ ਕੇ ਪੁੱਛਣ ਵੀ ਜੰਗ ਹੁੰਦੀ ਕੀ ਆ।
ਉਹ ਚੰਗਿਆੜਿਆ, ਮੈਨੂੰ ਹੁਣ ਸਮਝ ਨਹੀਂ ਆਉਂਦੀ ਤੇਰਾ ਕੀ ਹੱਲ ਕਰਾਂ। ਦੋ ਜਿਗਰੀ ਯਾਰਾਂ ਨੂੰ ਲੜਾ ਕੇ ਰੱਖਤਾ ਈ।
ਸਰਪੰਚਾ, ਇਹਦਾ ਹੱਲ ਤੇਰੇ ਤੋਂ ਨਹੀਂ ਹੋਣਾ, ਇਹਦਾ ਹੱਲ ਹੁਣ ਅਸੀਂ ਕਰਦੇ ਆਂ। ਫੜ ਲਾ ਛਿੱਤਰ।
ਉਹ ਨਹੀਂ ਵੀਰ ਜੀ, ਮੈਂ ਰੋਟੀ ਖਾ ਕੇ।
No, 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 no.
ਇਹਦੀ ਬਣਦੀ ਸੀਗੀ।
ਇਹ ਡਿਜ਼ਰਵ ਕਰਦਾ ਸੀਗਾ, ਹਾਂ।
ਇਮਰਾਨ, ਹਟ ਜਾ ਤੂੰ ਇਹਨਾਂ ਕੰਮਾਂ
ਹੱਥ ਤੇ ਪਈਆਂ ਨੇ।
ਦੇਖੋ, ਸ- ਸਬਕ ਆਮੇਜ਼ ਇੱਕ।
ਤਾਂ ਹੀ ਤੈਨੂੰ ਮੈਂ ਕਹਿ ਰਿਹਾ ਹਟ ਜਾ, ਤੈਨੂੰ ਵੀ ਨਹੀਂ ਤੇ ਫਿਰ ਹਿਸਾਬ ਕਿਤਾਬ ਹੋ ਜਾਣਾ ਤੇਰਾ।
ਸਿੱਖਣਾ ਚਾਹੀਦਾ ਵਾ। ਦੇਖੋ, ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ।
ਨਾ
ਨਾ ਆਇਆ ਕਰੋ।
ਸੁਣਿਆ ਕਰੋ।
ਅੱਛਾ, ਉਹ ਕੀ ਕਹਿੰਦਾ, ਇਹੋ ਜਿਹੇ ਬੰਦੇ ਕੋਲ ਬਹਿਣਾ ਹੀ ਫਜ਼ੂਲ ਲੱਗਦਾ। ਇੰਨੀ ਗੱਲ ਕਰਕੇ ਗਿਆ ਉਹ। ਅੱਛਾ, ਮੈਨੂੰ ਇਹ ਬੰਦੇ ਨੂੰ ਵੇਖ ਕੇ ਨਾ ਇੱਕ ਮਿਸਾਲ ਯਾਦ ਆ ਗਈ।
ਬਿਲਕੁਲ।
ਦੱਸੋ ਜੀ, ਤੁਸੀਂ ਵੀ ਆਪਣੀ ਮਿਸਾਲ ਦੱਸੋ।
ਇਜਾਜ਼ਤ? ਇਜਾਜ਼ਤ?
ਇਜਾਜ਼ਤ ਭਾਈ, ਇਜਾਜ਼ਤ।
ਸ਼ੈਤਾਨ ਤੋਂ ਆ, ਸ਼ੈਤਾਨ ਸ਼ੈਤਾਨ ਤੋਂ ਕਿ ਸ਼ੈਤਾਨ ਦਾ ਕੰਮ ਕੀ ਹੁੰਦਾ?
ਸ਼ੈਤਾਨ ਕੀ ਕਰਨਾ?
ਉਹਨੇ ਉਂਗਲ ਲਾਣਾ।
ਅੱਛਾ।
ਉਹਨੇ ਉਂਗਲ ਲਾਣੀ ਹੈ, ਜਿਵੇਂ ਉਂਗਲ ਲਾ ਰਿਹਾ ਸੀ, ਉਂਗਲ ਲਾ ਕੇ ਸ਼ੈਤਾਨ ਨੇ ਨਿਕਲ ਜਾਣਾ। ਠੀਕ ਹੈ, ਮੈਂ ਤੁਹਾਨੂੰ ਮਿਸਾਲ ਦੱਸਦਾ। ਇੱਕ ਹਲਵਾਈ ਸੀਗਾ, ਜਲੇਬੀਆਂ ਜਲੂਬੀਆਂ ਪਿੰਡ 'ਚ ਉਹਨਾਂ ਕੋਲ ਦੁਕਾਨ ਸੀਗੀ, ਠੀਕ ਹੈ। ਉਹਦੀ ਦੁਕਾਨ ਤੇ ਟੁਰ ਗਿਆ ਸ਼ੈਤਾਨ। ਸ਼ੈਤਾਨ ਨੇ ਕੀ ਕੀਤਾ, ਉਹ ਸ਼ੀਰੇ ਵਾਲਾ ਸ਼ੀਰਾ ਨਹੀਂ ਹੁੰਦਾ, ਸ਼ੀਰੇ ਨੂੰ ਉਹਨੇ ਉਂਗਲ ਲਾਈ ਤੇ ਉਹੀ ਉਂਗਲ ਉਹਨੇ ਕੰਨ ਤੇ ਲਾਤੀ।
ਸਹੀ।
ਠੀਕ ਹੈ, ਆਪ ਉਹ ਚਲਾ ਗਿਆ। ਪਿੱਛੋਂ ਆ ਗਿਆ ਗਾਹਕ, ਉਹਦੇ ਨਾਲ ਉਹ ਗਾਹਕ ਚੰਗਾ ਫੌਜੀ ਸੀਗਾ, ਉਹ ਆ ਗਿਆ, ਨਾਲ ਉਹਦੇ ਉਹਦਾ ਕੁੱਤਾ ਸੀਗਾ। ਉਹ ਚਾਚੇ ਨੂੰ ਕਹਿਣ ਲੱਗ ਗਿਆ ਕਿ ਇਹ ਦੇ ਦੇ ਤੇ ਇਹ ਦੇ ਦੇ। ਉਹ ਜਿੱਥੇ ਉਹਨੇ ਸ਼ੀਰੇ ਦੀ ਉਂਗਲ ਲਾਈ ਸੀ ਨਾ, ਉਹ ਸ਼ੀਰੇ ਨੂੰ ਵੇਖ ਕੇ ਉੱਥੇ ਆ ਗਈ ਛਿਪਕਲੀ।
ਅੱਛਾ।
ਠੀਕ ਹੈ, ਉਹ ਗਾਹਕ ਦੇ ਨਾਲ ਸੀਗਾ ਕੁੱਤਾ, ਕੁੱਤੇ ਨੇ ਵੇਖ ਲਈ ਛਿਪਕਲੀ। ਠੀਕ ਹੈ, ਜਦੋਂ ਕੁੱਤੇ ਨੇ ਛਿਪਕਲੀ ਵੇਖ ਕੇ ਛਲਾਂਗ ਮਾਰ ਕੇ ਛਿਪਕਲੀ ਵੱਲ ਹੋਇਆ ਨਾ, ਤੇ ਉਹ ਚਾਚੇ ਦੀ ਜਿਹੜਾ ਢਾਰਾ ਮਾਰਿਆ ਸੀ ਨਾ, ਉਹ ਢਹਿ ਮਹਿ ਗਿਆ।
ਸਹੀ।
ਸਮਝ ਸਬਕ ਕੀ ਮਿਲਦਾ ਹੈ ਕਿ ਸ਼ੈਤਾਨ ਜਿਹੜਾ ਸੀ ਉਂਗਲ ਲਾ ਕੇ ਚਲਾ ਗਿਆ, ਅਗਲਿਆਂ ਦਾ ਜਿਹੜਾ ਕਿ ਬੇੜਾ ਗਰਕ ਹੋ ਗਿਆ।
ਹਾਂ, ਹੋ ਗਿਆ।
ਹੋ ਗਿਆ।
ਸਮਝਦਾ, ਸ਼ੈਤਾਨ ਦਾ ਕੰਮ ਇਹ ਹੁੰਦਾ ਤੇ ਇਹੀ ਰੋਲ ਉਹਨੂੰ ਮਿਲਿਆ।
ਉਹਦੇ ਰੋਲ ਦੀ ਵੀ ਡਿਜ਼ਰਵ ਕਰਦਾ ਸੀ ਕਿ ਇਹਦੀਆਂ ਬਣਦੀਆਂ ਸੀਗੀਆਂ, ਠੀਕ ਹੈ।
ਲੇਕਿਨ ਉਹ ਕਹਿ ਰਹੇ ਨੇ ਇਹਦੇ ਮਿਜ਼ਾਈਲ ਸੀ, ਸ਼ੁਕਰ ਕਰੋ ਚੱਲ ਨਹੀਂ ਗਿਆ। ਜਿਵੇਂ ਉਹਨਾਂ ਨੇ ਚੁੱਕਿਆ ਸੀਗਾ, ਮਤਲਬ ਕਿ ਇਸ ਲਈ ਤੇ ਕਹਿੰਦੇ ਨੇ ਕਿ ਪਹਿਲੇ ਚੀਜ਼ ਨੂੰ ਜਾਂਚੋ ਤੇ ਫਿਰ ਉਹਦੇ ਬਾਰੇ ਜਿਹੜਾ ਨਾ ਸਾਰਾ ਕੁਝ।
ਹਾਂ ਹਾਂ ਨਹੀਂ, ਇਸ ਤਰ੍ਹਾਂ ਦੀ ਚੀਜ਼ ਨੂੰ ਹਰਗਿਜ਼ ਜਿਹੜਾ ਕਿ ਤੁਸੀਂ ਟੱਚ ਨਾ ਕਰੋ,
ਹਾਂ,
ਹੂੰ
ਠੀਕ ਹੈ ਨਾ?
ਟੱਚ ਨਾ ਕਰੋ, ਕਿਉਂਕਿ ਉਹ ਅਗਰ ਮਿਸ ਹੋਇਆ ਹੈ, ਉਹਦਾ ਕੋਈ ਪਤਾ ਨਹੀਂ, ਬਰੂਦ ਆ, ਕਿਸੇ ਟਾਈਮ ਵੀ ਚੱਲ ਸਕਦਾ, ਉਹ ਜਾਨੀ ਨੁਕਸਾਨ ਵੀ ਹੋ ਸਕਦਾ।
ਜਿਹੜਾ ਉਹਨੂੰ ਉਹਦੀ ਨੌਲੇਜ ਰੱਖਦਾ ਹੈ ਨਾ, ਕੀ ਹੁੰਦਾ, ਕੀ ਹੋ ਸਕਦਾ। ਹੂੰ
ਮਤਲਬ ਇਹਦਾ ਇਹ ਹੈ ਕਿ ਤੁਸੀਂ ਜਿਵੇਂ ਆਪਾਂ ਘਰ ਦੇ ਵਿੱਚ ਅਕਸਰ ਗੋਲੀਆਂ ਸੁੱਟ ਦਿੰਦੇ ਹਾਂ ਮਿਸ, ਜਾਂ ਬੰਬ ਸ਼ੰਬ ਹੋ ਗਏ।
ਹਾਂਜੀ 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 ਮਿਸ, ਹਾਲਾਂਕਿ ਮਿਸ ਗੋਲੀ ਕਦੇ ਵੀ ਨਾ ਸਿੱਟੋ ਤੁਸੀਂ, ਠੀਕ
ਹਾਂ, ਉਹ ਕਿਸੇ ਟਾਈਮ
ਹੂੰ
ਹੈ ਨਾ?
ਵੀ ਚੱਲ ਸਕਦੀ ਹੈ।
ਉਹ ਮੇਰੇ ਨਾਲ ਹੋਇਆ ਨਾ ਇਸ ਟਾਈਮ, ਉਹ ਮਿਸ ਗੋਲੀਆਂ ਸੀ ਤੇ ਉਹ ਜਦੋਂ ਚੁੱਲ੍ਹ ਨਹੀਂ ਚਲਾਈ ਦੀਆਂ, ਉਹ ਚੁੱਲ੍ਹ 'ਚ ਪਾਤੀ ਤੇ ਭਾਈ ਉਹਨੇ ਉਹ ਚੱਲ ਪਈਆਂ।
ਹੂੰ
ਚੱਲ ਜਾਂਦੀਆਂ।
ਮਿਸ ਸੀਗੀ, ਉਹ ਪਈਆਂ ਦੀਆਂ ਸੀ ਮੈਨੂੰ ਲੱਗਦਾ ਉਹ ਸਮਾਨ ਸਮੂਨ ਦੇ ਵਿੱਚ, ਉਹ ਕਿਸੇ ਨੇ ਚੁੱਕ ਕੇ ਤੇ ਉਹ ਚੁੱਲ੍ਹ 'ਚ ਪਾਤੀਆਂ, ਉਹ ਭਾਈ ਉੱਥੇ ਚੱਲ ਪਈਆਂ, ਠੀਕ ਹੈ।
ਹਾਂ, ਜਦੋਂ ਅੱਗ ਲੱਗਣੀ ਤੇ ਫਿਰ।
ਤੋ ਇਹੋ ਜਿਹੀ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ। ਲੇਕਿਨ ਉਹਨਾਂ ਨੇ ਬੜੀ ਅੱਛੀ ਜਿਹੜੀ ਕਿ ਐਡਵਾਈਸ ਦਿੱਤੀ ਸੀ ਵੀਡੀਓ ਦੇ ਜ਼ਰੀਏ, ਪਿੱਛੇ ਜਿਹੜਾ ਸਰਗਰਮੀਆਂ ਰਹੀਆਂ ਪਾਕਿਸਤਾਨ ਇੰਡੀਆ ਦੇ ਵਿੱਚ ਵੀ ਲੈ ਕੇ ਇਹ ਉਹ, ਉਸ ਚੀਜ਼ ਦੇ ਉੱਪਰ ਉਹਨਾਂ ਨੇ ਇੱਕ ਵੀਡੀਓ ਬਣਾਈ ਕਿ ਸ਼ੈਤਾਨਗੀ ਕੋਈ ਕਰਦਾ ਹੈ ਤੇ ਬਾਰਡਰਾਂ ਤੇ ਮਾਵਾਂ ਦੇ ਪੁੱਤ ਕਿਹੜੇ ਸ਼ਹੀਦ ਹੋ ਜਾਂਦੇ,
ਬਿਲਕੁਲ ਜੀ, ਬਿਲਕੁਲ। ਹਾਂਜੀ, ਉਹ ਬਿਲਕੁਲ
ਬਿਲਕੁਲ, ਜਿਨ੍ਹਾਂ ਦੇ ਸ਼ਹੀਦ ਹੁੰਦੇ ਪਤਾ ਉਹਨਾਂ ਨੂੰ ਲੱਗਦਾ
ਬਿਲਕੁਲ ਪਤਾ ਉਹਨਾਂ ਨੂੰ
ਪਤਾ ਉਹਨਾਂ ਨੂੰ
ਲੱਗਦਾ।
ਲੱਗਦਾ ਜੀ।
ਚੱਲਦਾ ਹੈ, ਠੀਕ ਹੈ ਨਾ? ਜਿਹੜੇ ਘਰ ਵਿਕਦੀ ਬਣਦੀ ਹੈ ਨਾ, ਪਤਾ ਉਹਨਾਂ ਨੂੰ ਚੱਲਦਾ ਹੈ।
ਹਾਂਜੀ।
ਤੇ ਬੜਾ ਅੱਛਾ ਉਹਨਾਂ ਨੇ ਮੈਸੇਜ ਜਿਹਾ ਦਿੱਤਾ ਹੋਇਆ ਸੀ ਵੀਡੀਓ ਦੇ ਵਿੱਚ। ਲਓ ਜੀ, ਇਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੇ ਤੁਹਾਨੂੰ ਵੀ ਚੰਗੀ ਲੱਗੀ ਹੋਏਗੀ ਤੇ ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਦੇ ਜ਼ਰੀਏ ਕਰ ਦੇਣਾ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।